ਤੁਹਾਡੇ ਸਾਹਾਰੇ ਸਾਰੇ ਪ੍ਰੈਸ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਇਹ ਜਿਹੜੀ ਅਸੀਂ ਅੱਜ ਪ੍ਰੈਸ ਬਰੀਫਿੰਗ ਰੱਖੀ ਹੈ ਇਹ ਰਾਈジング ਪੰਜਾਬ ਇਹ ਇੰਡਸਟਰੀਆਂ ਦਾ ਇੰਡਸਟਰੀ ਡਿਪਾਰਟਮੈਂਟ ਦਾ ਉਪਰਾਲਾ ਸੁਝਾਓ ਤੋਂ ਹੱਲ ਤੱਕ ਸਜੈਸ਼ਨਸ ਟੂ ਸੋਲੂਸ਼ਨਸ ਇਹ ਅਸੀਂ ਅੰਮ੍ਰਿਤਸਰ ਪਰਸੋਂ ਕੀਤਾ ਕੱਲ ਜਲੰਧਰ ਕੀਤਾ ਅੱਜ ਲੁਧਿਆਣੇ ਕਰ ਰਹੇ ਆ ਅੱਗੇ ਮੁਹਾਲੀ ਤੇ ਬਠਿੰਡਾ ਇਹਦੇ ਨਾਲ ਪੂਰਾ ਪੰਜਾਬ ਅਸੀਂ ਕਵਰ ਕਰ ਲੈਣਾ ਕਿਉਂਕਿ ਜਿਹੜੇ ਨਾਲ ਦੇ ਸ਼ਹਿਰ ਲੱਗਦੇ ਆ ਉਹਨਾਂ ਨੂੰ ਵੀ ਅਸੀਂ ਇਹ ਜ਼ਿਲ੍ਹਿਆਂ 'ਚ ਬੁਲਾ ਰਹੇ ਆ ਜਿੱਥੇ-ਜਿੱਥੇ ਮੀਟਿੰਗ ਹੁੰਦੀ ਜਿਸ ਤਰ੍ਹਾਂ ਅੱਜ ਲੁਧਿਆਣੇ ਮੀਟਿੰਗ ਹੈ 4:30 ਵਜੇ ਉਹਦੇ ਵਿੱਚ ਅਸੀਂ ਮਲੇਰ ਕੋਟਲਾ ਸੰਗਰੂਰ ਫੋਕੜਾ ਜਿਲ੍ਹੇ ਦੇ ਲੋਕੇ ਤੋਂ ਬੁਲਾਏ ਖੰਨਾ ਗੁਬਿੰਦਰ ਗੜਤਾ ਚਲੋ ਹੈ ਹੀ ਲੁਧਿਆਣੇ 'ਚ ਬਟ ਉਥੋਂ ਵੀ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਬੁਲਾਇਆ ਉਹਦੇ ਵਿੱਚ ਮੇਰੇ ਨਾਲ ਡਾਇਰੈਕਟਰ ਇੰਡਸਟਰੀਜ਼ ਤੇ ਐਮਡੀ ਪੀਐਸਆਈਸੀ ਤੁਹਾਡੇ ਸ਼ਹਿਰ ਦੇ ਪੁਰਾਣੇ ਡਿਪਟੀ ਕਮਿਸ਼ਨਰ ਸਰਬੀ ਮਲਿਕ ਜੀ ਵੀ ਹੈਗੇ ਨਾਲ ਸਾਡੇ ਡੀਸੀ ਸਾਹਿਬ ਬੈਠੇ ਆ ਹਿਮਾਂਸ਼ੂ ਜੀ ਤੇ ਰਾਹੁਲ ਛੱਬਾ ਜੀ ਐਡਿਸ਼ਨਲ ਸੀਈਓ ਪੰਜਾਬ ਇਨਵੈਸਟ ਕੱਲ ਤੱਕ ਸੀਗੇ ਹੁਣ ਡੀਸੀ ਸੰਗਰੂਰ ਲੱਗ ਗਏ ਪਰ ਅੱਜ ਦਾ ਦਿਨ ਅਸੀਂ ਇਹਨਾਂ ਤੋਂ ਲੈ ਲਿਆ ਕਿ ਸਾਡੇ ਨਾਲ ਸੁਪਿੰਦਰ ਜੀ ਹੈਗੇ ਤੇ ਖੈਰਾ ਸਾਹਿਬ ਹੈ ਕਾਰਪੋਰੇਸ਼ਨ ਤੋਂ ਤੇ ਅਸੀਂ ਹੁਣ ਇਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਹਟੇ ਆ ਕੋਈ ਇੰਡਸਟਰੀ ਦੇ ਜਿਹੜੇ ਮੁੱਦੇ ਆ ਉਹ ਹਰ ਸ਼ਹਿਰ ਦੇ ਵੀ ਅਲੱਗ ਹੁੰਦੇ ਆ ਉਹ ਵੀ ਅਸੀਂ ਇਹਨਾਂ ਤੋਂ ਸਮਝੇ ਆ ਔਰ ਉਹਨਾਂ ਦੀ ਕਿੱਦਾਂ ਰੈਜ਼ੋਲੂਸ਼ਨ ਕਰਨਾ ਹੈ ਉਹ ਸਾਰੀ ਡਿਸਕਸ਼ਨ ਹੋਈ ਆ ਪੀਐਸਆਈ ਇਸੇ ਦੇ ਪਿੱਛੇ ਪੰਜ ਨੋਟੀਫਿਕੇਸ਼ਨਾਂ ਬੜੀਆਂ ਜ਼ਰੂਰੀ ਹੋਈਆਂ ਜਿਹਦੇ ਚੋਟੀ ਐ ਸ਼ੈਫਟਿੰਗ ਕਲਬਿੰਗ ਟੀ ਕਲਬਿੰਗ ਫੋਕਸਿੰਗ ਹੋਰੋੜਾ ਕਰਨਾ ਹੈ ਐਪੀਲਟ ਅਥਾਰਟੀ ਬਣਾਈ ਗਈ ਜਿਨ੍ਹਾਂ ਦੇ ਕੈਨਸਲ ਹੋ ਗਏ 플ੌਟ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਐਪਲੀਕੇਸ਼ਨ ਪਾ ਸਕਣ ਔਰ ਆਪਣੇ ਜਿਹੜੇ ਡਿਊਜ਼ ਐ ਦੇਣ ਤੇ ਉਹਨਾਂ ਦਾ ਰਿਵਾਈਵ ਹੋ ਜਾਏਗਾ ਸਭ ਨਾਲੋਂ ਵੱਡਾ ਜਿਹੜਾ ਉਪਰਾਲਾ ਇੱਕ ਹੋਰ ਹੈ ਉਹ ਹੈਗਾ ਲੀਜ਼ ਹੋਲਡ ਤੋਂ ਫਰੀ ਹੋਲਡ ਜਿਹੜਾ ਪੀਐਸਆਈਸੀ ਨੇ ਕੀਤਾ ਉਹ ਮੈਂ ਸਾਰੇ ਇੰਡਸਟਰੀਸਟ ਭਰਾਵਾਂ ਨੂੰ ਜਗਾ ਜਗਾ ਕਹਿ ਰਿਹਾ ਹਾਂ ਜਰੂਰ ਕਰਾ ਲੈਣਾ ਚਾਹੀਦਾ ਇਹਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਲੀਜ਼ ਹੋਲਡ ਤੋਂ ਫਰੀ ਹੋਲਡ ਹੁੰਦਾ ਇਹ ਹੈ ਜਦੋਂ ਇੱਕ ਵਾਰੀ ਫਰੀ ਹੋਲਡ ਹੋ ਗਿਆ ਤੁਹਾਨੂੰ ਦੁਬਾਰਾ ਪੀਐਸਆਈਸੀ ਜਾਂਦੀ ਲੋੜ ਨਹੀਂ ਤੁਸੀਂ ਕੁਝ ਵੀ ਕਰਨਾ ਹੈ ਤੁਸੀਂ ਉਹਨੂੰ ਦੁਬਾਰਾ ਮੌਰਗੇਜ ਕਰਨਾ ਹੈ ਤੁਸੀਂ ਉਹਦਾ ਵੇਚਣਾ ਹੈ ਕੁਝ ਕਰਨਾ ਹੈ ਇਹ ਸਾਰਾ ਕੁਝ ਤੁਹਾਡੇ ਹੱਥ ਹੈ ਐਜ਼ ਲੌਂਗ ਐਜ਼ ਤੁਸੀਂ ਜਦੋਂ ਵੀ ਇਹਨੂੰ ਟ੍ਰਾਂਸਫਰ ਕਰਦੇ ਹੋ ਜਾਂ ਕਿਸੇ ਨੂੰ ਵੇਚਦੇ ਹੋ ਉਹਦੀਆਂ ਕੰਡੀਸ਼ਨਸ ਇਹੀ ਲਗਾਓਗੇ ਜੋ ਪੀਐਸਆਈਸੀ ਨੇ origignal ਅਲਾਟਮੈਂਟ ਤੇ ਲਗਾਈਆਂ ਠੀਕ ਇੱਕ ਪੀਐਸਆਈਸੀ ਦੀਆਂ ਰੈਗੂਲਰ ਹੋਮ ਆਪਸ਼ਨਸ ਹੋ ਰਹੀਆਂ ਤੁਸੀਂ ਦੇਖਦੇ ਵੀ ਹੋਗੇ ਅਖਬਾਰਾਂ 'ਚ ਵੀ ਆਉਂਦੀਆਂ ਇੰਡਸਟਰੀ ਨੂੰ ਇਹ ਬੜੀ ਪ੍ਰੋਬਲਮ ਹੁੰਦੀ ਜੀ ਸਾਨੂੰ ਜ਼ਮੀਨ ਨਹੀਂ ਮਿਲਦੀ ਜਦੋਂ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਉਦੋਂ ਮਿਲਦੀ ਨਹੀਂ ਜਦੋਂ ਨਹੀਂ ਚਾਹੀਦੀ ਹੁੰਦੀ ਉਦੋਂ ਆਪਸ਼ਨ ਹੁੰਦੀਆਂ ਤੇ ਹੁਣ ਅਸੀਂ ਕੀ ਕੀਤਾ ਕਿ ਜਿੰਨਾ ਵੀ ਇਨਵੈਂਟਰੀ ਜ਼ਮੀਨਾਂ ਦੀ ਪੀਐਸਆਈਸੀ ਕੋਲ ਹੈਗੀ ਹੈ ਉਹਦੀ ਅਸੀਂ ਰੈਗੂਲਰ ਆਪਸ਼ਨ ਕਰਿਆ ਕਰਾਂਗੇ ਲੈਟ ਅਸ ਸੇ ਅਸੀਂ 100 ਪਲਾਟਾਂ ਦੀ ਆਪਸ਼ਨ ਕੀਤੀ ਉਹਦੇ ਚੋਂ 30 ਵਿਗ ਗਏ 70 ਰਹਿ ਗਏ ਉਹ 70 ਪਲਾਟ ਅਸੀਂ ਅੱਗੇ ਕੀ ਹੁੰਦਾ ਸੀ ਸਾਲ-ਸਾਲ ਡੇਟ ਡੇਟ ਸਾਲ ਦੁਬਾਰਾ ਆਪਸ਼ਨ ਨਹੀਂ ਹੁੰਦੀ ਸੀ ਉਨ ਹਰ ਦੂਜੇ ਜਾਂ ਤੀਜੇ ਮਹੀਨੇ ਉਹਦੀ ਆਪਸ਼ਨ ਹੋਇਆ ਕਰੇਗੀ ਜਿਹੜੀਆਂ ਜ਼ਮੀਨਾਂ ਤਾਂ ਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ ਉਹਨੂੰ ਇਸ ਤਰ੍ਹਾਂ ਲੱਗੇ ਆਲਮੋਸਟ ਸਾਨੂੰ ਮਤਲਬ ਕਿ ਰੈਡੀਲੀ ਅਵੇਲੇਬਲ ਹੈ ਜੇ ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈ ਜਿਸ ਤਰ੍ਹਾਂ 5-500 ਗਜ ਦੇ 5 ਪਲੋਟ ਆਪਸ਼ਨ ਹੋਏ ਉਹ ਪੀਐਸਆਈਸੀ ਕੋ ਲਾਂਦਾ ਹੈ ਕਿ ਸਾਨੂੰ ਜੀ ਘੱਟੋ ਘੱਟ 4000 ਗਜ ਚਾਹੀਦੀ ਚਾਹੇ 3000 ਅਸੀਂ 6 ਪਲੋਟ ਕਲੱਬ ਕਰਕੇ ਵੀ ਉਹਨੂੰ ਇੱਕ ਪਲਾਟ ਬਣਾ ਕੇ ਮਤਲਬ ਕਿ ਦੇ ਦਾਂਗੇ ਉਹ ਉਹ ਆਪਸ਼ਨ ਆਪਣੇ ਹਿਸਾਬ ਨਾਲ ਕਰਦੇ ਬਲਕਿ ਵੱਡੇ ਪਲਾਟਾ ਦੀ ਵੀ ਅਸੀਂ ਹੁਣ ਆਪਸ਼ਨ ਕਰ ਰਹੇ ਆ ਕਿਸੇ ਨੂੰ 5 ਏਕੜ ਚਾਹੀਦੀ ਕਿਸੇ ਨੂੰ 10 ਏਕੜ ਚਾਹੀਦੀ ਹੋਰ ਵੀ ਜਿਹੜੇ ਪੰਜਾਬ ਦੇ ਡਿਪਾਰਟਮੈਂਟ ਹੈ ਜਿਨ੍ਹਾਂ ਕੋਲ ਜ਼ਮੀਨਾਂ ਪਈਆਂ ਉਹਦੇ ਚ ਰੂਰਲ ਡਿਵੈਲਪਮੈਂਟ ਆ ਗਿਆ ਉਹਦੇ ਚ ਪੁੱਡਾ ਆ ਗਿਆ ਉਹਦੇ ਵਿੱਚ ਜੇ ਕਿਸੇ ਲੈਟ ਅਸ ਸੇ ਪੀ ਐਚ ਪੀ ਸੀ ਐਲ ਕੋਲ ਐਡੀਸ਼ਨਲ ਜ਼ਮੀਨ ਪਈ ਹੈ ਦੇ ਵਾਂਟ ਟੂ ਗੈਟ ਰਿਡ ਆਫ ਉਹ ਉਹ ਵੀ ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਇੱਕ ਵੈਬਸਾਈਟ ਤੇ ਅਪਲੋਡ ਕਰ ਰਹੇ ਆ ਜਿਹੜੀਆਂ ਜ਼ਮੀਨਾਂ ਅਵੇਲੇਬਲ ਐ ਸੇਲ ਤੇ ਤਾਂ ਕਿ ਇੰਡਸਟਰੀਅਲਿਸਟ ਭਰਾ ਆਣ ਉਹ ਜ਼ਮੀਨ ਉਹਦੇ ਚੋਂ ਚੂਜ਼ ਕਰ ਲੈਣ ਔਰ ਆਪਣੇ ਸਹੂਲਤ ਦੇ ਹਿਸਾਬ ਨਾਲ ਆਪਸ਼ਨ ਕਰਨ ਔਰ ਜੋ ਉਹਦੀ ਆਪਸ਼ਨ ਹੋਏਗੀ ਉਸ ਡਿਪਾਰਟਮੈਂਟ ਦੀ ਜਿੱਦੀ ਜ਼ਮੀਨਾਂ ਉਹਨਾਂ ਕੋਲ ਪੈਸੇ ਚਲੇ ਜਾ ਇੱਕ ਅਪਗ੍ਰੇਡੇਸ਼ਨ ਹੋ ਰਹੀ ਸਾਰੇ ਫੋਕਲ ਪੁਆਇੰਟਾਂ ਦੀ ਕੁਝ ਫੋਕਲ ਪੁਆਇੰਟ ਪੀਐਸਆਈਸੀ ਕੋਲ ਹੈ ਕੁਝ ਫੋਕਲ ਪੁਆਇੰਟ ਅਸੀਂ ਕਾਰਪੋਰੇਸ਼ਨ ਕੋਲ ਚਲੇ ਗਏ ਜਿਹੜੇ ਕਾਰਪੋਰੇਸ਼ਨ ਦੇ ਹੱਦਾ ਚਾਹੁੰਦੇ ਆ ਉਹ ਲੁਧਿਆਣੇ ਵਿੱਚ ਜਿੰਨੇ ਫੋਕਲ ਪੁਆਇੰਟ ਹੈ ਉਹ ਕਾਰਪੋਰੇਸ਼ਨ ਦੇ ਹੱਦਾ ਚ ਚਲੇ ਗਏ ਔਰ ਉਹਨਾਂ ਕੋਲ ਹੈ ਪੀਐਸਆਈਸੀ ਨੇ 100 ਕਰੋੜ ਰੁਪਇਆ ਇੱਕ ਅਲੱਗ ਰੱਖਿਆ ਹੋਇਆ ਅਪਗ੍ਰੇਡੇਸ਼ਨ ਲਈ ਉਹ ਜਿਹੜਾ ਕਿ ਇਸੇ ਸਾਲ ਵਿੱਚ ਵਰਤਿਆ ਜਾਣਾ ਹੈ 70% ਮਤਲਬ 70 ਕਰੋੜ ਦੇ ਆਸ-ਪਾਸ ਉਹਦੇ ਟੈਂਡਰ ਨਿਕਲ ਚੁੱਕੇ ਆ ਜਿਹੜੇ ਬਾਕੀ 30 ਕਰੋੜ ਹੈ ਉਹ ਵੀ ਟੈਕਨੀਕਲ ਰੀਜ਼ਨ ਪਿੱਛੇ ਥੋੜੀ ਡਿਲੇ ਚੱਲ ਰਹੀ ਹੈ ਅਗਲੇ 15-20 ਦਿਨਾਂ ਚ ਉਹ ਵੀ ਟੈਂਡਰ ਫਲੋਟ ਹੋ ਜਾਣਗੇ ਸੋ 100 ਕਰੋੜ ਸਿਰਫ ਪੀਐਸਆਈਸੀ ਦੇ ਫੋਕਲ ਪੁਆਇੰਟਸ ਲੱਗ ਰਹੇ ਆ ਜਿਹੜੇ ਕਾਰਪੋਰੇਸ਼ਨ ਚ ਹੈ ਉਹ ਸੀ ਲੋਕਲ ਬਾਡੀਜ਼ ਮਨਿਸਟਰੀ ਨੂੰ ਰੈਗੂਲਰਲੀ ਪਰਸਿਊ ਕਰ ਰਹੇ ਆ ਲੋਕਲ ਕਾਰਪੋਰੇਸ਼ਨ ਕਮਿਸ਼ਨਰਾਂ ਨੂੰ ਪਰਸਿਊ ਕਰ ਰਹੇ ਆ ਹੁਣ ਵੀ ਖੈਰਾ ਸਾਹਿਬ ਨਾਲ ਡਿਟੇਲ ਚ ਮੀਟਿੰਗ ਹੋਈ ਤੇ ਉਹ ਵੀ ਜਲਦੀ ਤੋਂ ਜਲਦੀ ਜੋ ਵੀ ਜ਼ਰੂਰਤ ਹੈ ਉਹ ਪੂਰੀਆਂ ਹੋਣਗੀਆਂ ਲੁਧਿਆਣੇ ਦੀਆਂ ਵੈਸੇ ਸੜਕਾਂ ਤਾਂ ਸਾਰੀਆਂ ਬਣ ਗਈਆਂ ਬਟ ਫਰਦਰ ਸਟਰੀਟ ਲਾਈਟਸ ਹੋ ਗਈਆਂ ਆ ਕੋਈ ਜਿਹੜੇ ਪਾਰਕਸ ਹੈ ਪਾਣੀ ਦੀ ਸਪਲਾਈ ਹੈ ਉਹ ਸਾਰਾ ਜਿੰਨਾ ਕੰਮ ਹੈਗਾ ਕੋਈ 55 ਕਰੋੜ ਰੁਪਏ ਦੇ ਐਸਟੀਮੇਟ ਇਨੀਸ਼ੀਅਲੀ ਬਨੇ ਆ ਉਹ ਜਿਹੜੇ ਐਸਟੀਮੇਟ ਜਲਦੀ ਅਪਰੂਵ ਹੋ ਜਾਣਗੇ ਜਿਸ ਤਰ੍ਹਾਂ ਹੀ ਫੰਡਸ ਆਣਗੇ ਉਹ ਵੀ ਟੈਂਡਰ ਫਲੋਟ ਹੋ ਜਾਣਗੇ ਇੱਕ ਜਿਹੜਾ ਪੰਜਾਬ ਇਨਵੈਸਟ ਹੈ ਉਹਦੇ ਵਿੱਚ ਨਵਾਂ ਪੋਰਟਲ ਜੂਨ ਚ ਚਾਲੂ ਹੋਇਆ ਹੈ ਉਹ ਜਿਹੜਾ ਪੋਰਟਲ ਆ ਉਹਦੇ 45 ਦਿਨਾਂ ਵਿੱਚ ਸਾਰੇ ਅਪਰੂਵਲ ਮਤਲਬ ਕਿ ਅਸੀਂ ਦਿਨੇ ਹੀ ਦੇਨੇ ਆ ਨਹੀਂ ਤਾਂ ਡੀਮਡ ਅਪਰੂਵਲ ਹੋ ਜਾਏਗਾ ਔਰ ਉਹ ਇਹ ਨਹੀਂ ਕਹੇ ਜੀ ਬਹਾਨਾ ਲੱਪਣਾ ਤੇ ਜੀ ਡਾਕੂਮੈਂਟ ਨਹੀਂ ਪੂਰੇ ਹੋਏ ਐਕਚੁਅਲੀ 45 ਦਿਨ ਟੱਪ ਗਏ ਪਹਿਲੇ 5-7 ਦਿਨਾਂ ਵਿੱਚ ਇੰਡਸਟਰੀ ਨੂੰ ਦੱਸ ਦਿੱਤਾ ਜਾਏਗਾ ਕਿ ਤੁਹਾਡੀ ਕੋਈ ਡਾਕੂਮੈਂਟਸ ਦੀ ਕਮੀ ਆ ਉਹ ਤੁਸੀਂ ਪੂਰੀ ਕਰ ਦਿਓ ਜਿਸ ਦਿਨ ਉਹਨਾਂ ਨੇ ਪੂਰੀ ਕਰਤੀ ਉਸ ਦਿਨ ਤੋਂ ਕਲੌਕ ਚਾਲੂ ਹੋ ਜਾਏਗੀ ਔਰ ਉਸ ਤੋਂ 45 ਦਿਨਾਂ ਦੇ ਵਿੱਚ ਵਿੱਚ ਜੇ ਅਪਰੂਵਲ ਨਹੀਂ ਹੁੰਦੀ ਉਹ ਡੀਮਡ ਅਪਰੂਵਲ ਹੋ ਗਈ ਪਰ ਇਹ ਨਹੀਂ ਕਿ 45 ਦਿਨ ਵੇਟ ਕਰਨੀ ਪਊ ਸਾਰੇ ਅਪਰੂਵਲਾਂ ਲਈ ਕਈ ਅਪਰੂਵਲ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਚੌਥੇ ਦਿਨ ਤੋਂ ਮਿਲਨੇ ਚਾਲੂ ਹੋ ਜਾਣਗੇ ਦਸਵੇਂ ਦਿਨ ਤੋਂ ਮਿਲਨੇ ਚਾਲੂ ਹੋ ਜਾਣਗੇ ਪਰ ਦੋ ਤਿੰਨ ਅਪਰੂਵਲ ਇਸ ਤਰ੍ਹਾਂ ਦੇ ਹੁੰਦੇ ਜਿਨ੍ਹਾਂ ਨੂੰ ਟਾਈਮ ਲੱਗਦਾ ਹੀ ਲੱਗਦਾ ਇੱਕ এনवायरमेंट ਸਲੈਸ਼ ਪੋਲੂਸ਼ਨ ਦੇ ਕਿਉਂਕਿ ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ ਦੂਜਾ ਬਿਜਲੀ ਬੋਰਡ ਉਹਨਾਂ ਨੇ ਦੇਖਣਾ ਹੁੰਦਾ ਹੈ ਕਿ ਵਾਕਈ ਉੱਥੇ ਟੈਕਨੀਕਲੀ ਪੋਸੀਬਲ ਹੈ ਜਿੰਨਾ ਲੋਡ ਇਹਨਾਂ ਨੂੰ ਚਾਹੀਦਾ ਮਿਲ ਜਾਏਗਾ ਇਹ ਇਹ ਵੀ 45 ਦਿਨ ਆਊਟਰ ਲਿਮਟ ਹੈ 30 ਦਿਨਾਂ ਚ ਵੀ ਹੋ ਸਕਦੇ 25 ਦਿਨਾਂ ਚ ਵੀ ਹੋ ਸਕਦੇ 35 ਦਿਨਾਂ ਚ ਵੀ ਹੋ ਸਕਦੇ ਪਰ 45 ਦਿਨ ਨਹੀਂ ਕੋਈ ਟੱਪੇਗਾ ਜਿਹੜਾ ਇਹ ਪੋਰਟਲ ਬਣਿਆ ਹੈ ਇਹਦਾ ਅਸੈਸ ਸਾਰੇ ਇੰਡਸਟਰੀ ਦੇ ਅਫਸਰਾਂ ਕੋਲ ਹੈ ਸਾਰੇ এমਪਲੋਈਸ ਕੋਲ ਹੈ। ਔਰ ਮੈਂ ਵੀ ਇੱਕ ਲਿੱਤਾ ਜੇ ਮੈਨੂੰ ਕੋਈ ਇੰਡਸਟਰੀਅਲ ਆ ਪੁੱਛਦਾ ਹੈ ਜੀ ਮੈਂ ਤਾਂ ਇੰਨੀ ਦੇਰ ਹੋ ਗਈ ਐਪਲੀਕੇਸ਼ਨ ਪਾਈ ਸੀ। ਮੈਨੂੰ ਪਤਾ ਨਹੀਂ ਲੱਗਿਆ ਮੈਂ ਦੇਖ ਕੇ ਉਸੇ ਵਲੇ ਦੱਸ ਸਕਦਾ ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਔਰ ਉਹ ਰeal time ਅਪਡੇਟਡ ਹੈ। ਮੈਨੂੰ ਪਿੱਛੇ ਹੀ ਆ ਰਾਹੁਲ ਜੀ ਦੱਸ ਰਹੇ ਸੀ। ਕਹਿੰਦੇ ਕਈ ਵਾਰੀ ਸਾਨੂੰ ਇੰਨੀ ਟੈਨਸ਼ਨ ਹੋ ਜਾਂਦੀ ਉਹ ਕੋਈ ਪਹਿਲੇ 3 ਦਿਨ ਕ੍ਰੂਸ਼ਲ ਹੁੰਦੇ ਫਿਰ 7 ਦਿਨ ਕ੍ਰੂਸ਼ਲ ਹੁੰਦੇ ਆ। ਵੇ ਕੋਈ ਛੁੱਟੀ ਤੇ ਤਾਂ ਨਹੀਂ ਇਹ ਟਾਈਮ ਪੀਰੀਅਡ ਕਰਾਸ ਹੋ ਜਾਏਗਾ ਇੱਕ ਸਿਰਫ ਇੱਕੇ ਪੋਰਟਲ ਕਰਕੇ ਕਹਿੰਦੇ ਕਈਆਂ ਨੂੰ ਛੁੱਟੀ ਤੇ ਵੀ ਘਰੋਂ ਕੰਮ ਕਰਨਾ ਪੈਂਦਾ ਤਾਂ ਕਿ ਇਹ ਜਿਹੜਾ ਹੈਗਾ ਅਸੀਂ ਟਾਈਮ ਨਾ ਟੱਪਨ ਦੇ ਔਰ ਇਹ ਟਾਈਮ ਐਸ ਕਰਕੇ ਜ਼ਰੂਰੀ ਹੈ ਇਹ ਐਸਕਲੇਟ ਹੋ ਜਾਂਦਾ ਜੇ ਟਾਈਮ ਟੱਪ ਗਿਆ ਇਹ ਸੀਈਓ ਕੋਲ ਚਲੇ ਜਾਏਗਾ ਪਹਿਲਾ ਐਡੀਸ਼ਨਲ ਸੀਈ ਕੋਲ ਚਲੇ ਜਾਏਗਾ ਫਿਰ ਸੀਈਓ ਕੋਲ ਚਲੇ ਜਾਏਗੇ ਫਿਰ ਸੈਕਟਰੀ ਕੋਲ ਚਲੇ ਜਾਏਗਾ ਜੇ ਸੈਕਟਰੀ ਤੋਂ ਵੀ ਨਹੀਂ ਆਇਆ ਤਾਂ ਮੇਰੇ ਤੱਕ ਐਸਕੇਲੇਟ ਹੋ ਜਾਏਗਾ ਮੇਰੇ ਤੱਕ ਐਸਕੇਲੇਟ ਹੋ ਗਿਆ ਉਹ ਇਹਦਾ ਮਤਲਬ 6-7 ਅਫਸਰਾਂ ਦੇ ਹੁੰਦੇ ਮੰਦੇ ਉਹ ਕੰਮ ਨਹੀਂ ਹੋਇਆ ਪਰ ਅੱਜ ਤੱਕ ਹੋਇਆ ਨਹੀਂ ਕੋਈ ਐਸਕੇਲੇਟ ਸਾਰਾ ਕੁਝ ਟਾਈਮਲੀ ਚੱਲ ਰਿਹਾ ਔਰ ਚੱਲਦਾ ਰਹੇਗਾ ਇੱਕ ਅਸੀਂ ਬੜੀ ਜਲਦੀ ਇੰਡਸਟਰੀਅਲ ਪਾਰਕਸ ਦੀ ਪਾਲਿਸੀ ਲਿਆ ਰਹੇ ਆ ਤਾਂ ਕਿ ਜਿਹੜੀ ਇੰਡਸਟਰੀ ਨੂੰ ਪ੍ਰੋਬਲਮ ਹੈ ਉਥੇ ਸ਼ਿਫਟ ਹੋਵੇ ਇਹ ਇੰਡਸਟਰੀਅਲ ਪਾਰਕ ਦੀ ਪਾਲਿਸੀ ਡਰਾਫਟ ਹੋ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਇੱਕ ਐਡੀਕ ਚੰਗੀ ਪਾਲਿਸੀ ਹੋਵੇ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਵੀ ਹੈ ਜਿਹਦੇ ਕੋਲ ਜਗ੍ਹਾ ਘੱਟ ਹੈ ਕੁਝ ਹੈ ਉਹ ਉਥੇ ਜਾਣ ਅਸੀਂ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਉਸ ਇੰਡਸਟਰੀਅਲ ਪਾਰਕ 'ਚ ਜਾਣ ਲਈ ਤੇ ਇੱਕ ਜਿਹੜੀਆਂ ਬਹੁਤ ਯਾਦਾ ਪੋਲਿਊਟਿਡ ਇੰਡਸਟਰੀਆਂ ਆ ਕਿਉਂਕਿ ਹੁਣ ਹਰ ਯੂਨਿਟ ਨੂੰ ZLD ਲਗਾਉਣਾ ਮੁਸ਼ਕਲ ਹੋ ਜਾਂਦਾ ਜ਼ੀਰੋ ਲਿਕੁਇਡ ਡਿਸਚਾਰਜ ਜਾਂ ਕਈ ਵਾਰੀ ਜਿਹੜਾ ਮਹਿੰਗਾ ਇਕੁਪਮੈਂਟ ਆ ਚਾਹੇ ਉਹ 에ਅਰ ਪੋਲਿਊਸ਼ਨ ਨਾ ਲਗਾਉਣਾ ਮੁਸ਼ਕਲ ਅਸੀਂ ਕੋਸ਼ਿਸ਼ ਕਰਕੇ ਉੱਥੇ ਉਹਨੂੰ ਕਾਮਨ ਫੈਸਿਲਿਟੀ ਚ ਕਰਾਂਗੇ ਮਤਲਬ ਇਹ ਗੰਮਣੇ ਨਹੀਂ ਕਰਨਾ ਹੈ ਜਿਹੜੀ ਇੰਡਸਟਰੀਅਲ ਪਾਰਕ ਦੀ ਪਾਲਿਸੀ ਆਏਗੀ ਇਹ ਪ੍ਰਾਈਵੇਟ ਸੈਕਟਰ ਲਈ ਆਏਗੀ ਉਹ ਆਪਣੀ ਜ਼ਮੀਨ ਇਕੱਠੀ ਕਰਨ ਉਹਨਾਂ ਨੂੰ ਡਿਵੈਲਪ ਕਰਨ ਪਰ ਅਸੀਂ ਪਾਲਿਸੀ ਇਸ ਤਰ੍ਹਾਂ ਦੀ ਲਿਆਵਾਂਗੇ ਕਿ ਯਾਦਾ ਤੋਂ ਯਾਦਾ ਲੋਕਾਂ ਦਾ ਇਸ ਪਾਸੇ ਇੰਟਰਸਟ ਹੋਵੇ ਇੱਕ ਪਿਛਲੇ ਸਾਲ ਜਿਹੜੇ ਇੰਡਸਟਰੀ ਨੂੰ ਇਨਸੈਂਟਿਵ ਮਿਲੇ ਸੀ ਪੂਰੇ ਫਾਈਨੈਂਸ਼ੀਅਲ ਈਅਰ ਤੇ 90 ਕਰੋੜ ਦੇ ਮਿਲੇ ਸੀ ਐਤਕੀ ਅਸੀਂ 5 ਮਹੀਨਿਆਂ ਵਿੱਚ 222 ਕਰੋੜ ਦੇ ਚੁੱਕੇ ਹਾਂ ਔਰ ਸਾਡਾ ਟਾਰਗੇਟ ਹੈ ਕਿ ਘੱਟੋ ਘੱਟ 4 ਤੋਂ 5 ਗੁਣਾ ਅਸੀਂ ਪਿਛਲੇ ਸਾਲ ਨਾਲੋਂ ਇਸ ਬਰਸ ਕਰਦੀ ਹੈ ਕਿਉਂਕਿ ਇਹ ਹੁਣ ਜਿੰਨੇ ਸਾਨੂੰ ਪੈਸੇ ਮਿਲੇ ਸੀ 250 ਕਰੋੜੋਂ ਆਲਮੋਸਟ ਖਤਮ ਹੋ ਰਿਹਾ ਅਸੀਂ ਹੋਰ ਪੈਸੇ ਟ੍ਰੇਡੀ ਤੋਂ ਮੰਗਾਂਗੇ ਔਰ ਐਪ ਕੀ ਘੱਟੋ ਘੱਟ ਚਾਰ ਗੁਣਾ ਤਾਂ ਹੋਏਗੀ ਜਿਹੜੀ ਡਿਸਪਰਸਮੈਂਟ ਜੇ ਯਾਦਾ ਨਹੀਂ ਤਾਂ ਇੱਕ ਤਿੰਨ ਐਗਜ਼ੀਬਿਸ਼ਨ ਸੈਂਟਰ ਵੀ ਗਵਰਨਮੈਂਟ ਸੀਰੀਅਸਲੀ ਟੇਕ ਅਪ ਕਰ ਰਹੀ ਹੈ ਉਹਦੇ ਚ ਲੁਧਿਆਣਾ ਅੰਮ੍ਰਿਤਸਰ ਤੇ ਮੋਹਾਲੀ ਮੋਹਾਲੀ ਦੀ ਲੈਂਡ ਆਲਰੇਡੀ ਆਇਡੈਂਟੀਫਾਈ ਹੋ ਚੁੱਕੀ ਹੈ ਉਹ ਜਲਦੀ ਹੋ ਜਾਏਗੀ ਤੇ ਜਿਹੜਾ ਲੁਧਿਆਣਾ ਤੇ ਅਮਰitsar ਹੈ ਉਹਦੇ ਚ ਲੈਂਡ ਆਇਡੈਂਟੀਫਾਈ ਹੋਣੀ ਬਾਕੀ ਹੈ ਬਟ ਉਹ ਅਸੀਂ ਕਾਫੀ ਜਗ੍ਹਾ ਦੇਖ ਲਈਆਂ ਚਾਰ ਪੰਜ ਉਹ ਵੀ ਜਲਦੀ ਕਰਕੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਚ ਅਸੀਂ ਲੈ ਕੇ ਆਵਾਂਗੇ ਤਾਂ ਕਿ ਜਲਦੀ ਤੋਂ ਜਲਦੀ ਬਣੇ ਹਮੇਸ਼ਾ ਮੇਨਟੇਨਡ ਰਵੇ ਔਰ ਉਹ ਆਪਣੇ ਹਿਸਾਬ ਨਾਲ ਜੋ ਵੀ ਮਤਲਬ ਕਿ ਹੈ ਬਣਾਏ ਕਿਉਂਕਿ ਕਈ ਚੀਜ਼ਾਂ ਲਈ ਫਿਰ ਉਹ ਐਗਜ਼ੀਬਿਸ਼ਨ ਹਾਲ ਵਰਤੇ ਜਾਂਦੇ ਸਿਰਫ ਐਗਜ਼ੀਬਿਸ਼ਨ ਲਈ ਨਹੀਂ ਕਨਵੈਨਸ਼ਨ ਸੈਂਟਰ ਵੀ ਹੈ ਕੋਈ ਪ੍ਰਾਈਵੇਟ ਫੰਕਸ਼ਨ ਹੈ ਉਹ ਵੀ ਹੋ ਜਾਇਆ ਕਰਨਗੇ ਕੋਈ 뮤지컬 ਨਾਈਟਸ ਹੈ ਉਹ ਹੋ ਜਾਇਆ ਕਰਨਗੀਆਂ ਜਿੱਦਾਂ ਪਿੱਛੇ ਦਲਜੀਤ ਦੋਸਾਂਝ ਜੀ ਆਏ ਸੀ ਉਹ ਕਹਿੰਦੇ ਜੀ ਇੱਥੇ ਪੂਰੇ ਪੰਜਾਬ ਚ ਇੱਕ ਵੀ ਆਡੀਟੋਰੀਅਮ ਹੈ ਨਹੀਂ ਚੰਗਾ ਜਿੱਥੇ ਵੀਰੀ ਨਾਈਟ ਹੋ ਸਕੇ ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਆ ਕਿ ਇਹ ਮਲਟੀ ਪਰਪਸ ਜੜੀਆਂ ਵੈਨਿਊਜ਼ ਹੈ ਇਹ ਬਣਨਗੀਆਂ ਇੱਕ ਇੰਡਸਟਰੀਅਲਿਆਂ ਦੀ ਬੜੀ ਪੁਰਾਣੀ ਡਿਮਾਂਡ ਸੀ ਕਿ ਜੀ ਸਾਨੂੰ ਬੈਂਕ ਗਰੰਟੀਆਂ ਦੇਣੀਆਂ ਪੈਂਦੀਆਂ ਇਨਸੈਂਟਿਵ ਲੇਤਾ ਉਹਨੇ ਦੀ ਬੈਂਕ ਗਰੰਟੀ ਮੰਗ ਲੈਂਦੇ ਸੀ ਜਿੱਦਾਂ ਸਟੈਂਪ ਡਿਊਟੀ ਹੋ ਗਈ ਇੱਕ ਦੋ ਹੋਰ ਇਨਸੈਂਟਿਵਸ ਦੀ ਉਹ ਅਸੀਂ ਬੜੀ ਜਲਦੀ ਅਬੋਲਿਸ਼ ਕਰਨ ਜਾ ਰਹੇ ਹਾਂ ਉਹਦੇ ਅਗੇਂਸਟ ਅਸੀਂ ਕੋਈ ਕਾਰਪੋਰੇਟ ਗਰੰਟੀ ਉਹਨਾਂ ਤੋਂ ਲੈ ਲਾਂਗੇ ਜਾਂ ਪਰਸਨਲ ਗਰੰਟੀ ਲੈ ਲਾਂਗੇ ਡਿਪੈਂਡਿੰਗ ਅਪਨ ਕਿ ਉਹਨਾਂ ਦੀ ਇੰਡਸਟਰੀ ਦੀ ਕਾਰਪੋਰੇਟ ਕਿਦਾਂ ਹੈ ਜੇ ਤਾਂ ਪਾਰਟਨਰਸ਼ਿਪ ਹੈ ਜਾਂ ਇੰਡੀਵਿਜ ਇੰਡੀਵਿਜੂਅਲ ਹੈ ਤਾਂ ਉਹ ਪ੍ਰੋਪਰਾਈਟਰਸ਼ਿਪ ਜਿੰਨੂੰ ਕਹਿੰਦੇ ਆ ਉਹ ਹੈਗੀ ਆ ਤਾਂ ਪਰਸਨਲ ਗਾਰੰਟੀ ਦੇ ਦੇਣਗੇ ਜੇ ਕੰਪਨੀ ਆ ਤਾਂ ਕਾਰਪੋਰੇਟ ਗਾਰੰਟੀ ਦੇ ਦੇਣਗੇ ਪਰ ਉਹਨਾਂ ਦਾ ਅਸੀਂ ਕੈਸ਼ ਨਹੀਂ ਬਲੌਕ ਹੋਣ ਦਵਾਂਗੇ ਇਹਦੇ ਵਿੱਚ ਹਿੰਦੀ ਸ਼ੇਪ ਆਫ ਬੈਂਕ ਗਾਰੰਟੀਆਂ ਹੋਰ ਕੋਈ ਕਿਸੇ ਨੇ ਇੱਕ ਮੈਂ ਤੁਹਾਨੂੰ ਇੱਕ ਹੋਰ ਫਿਗਰ ਦੇ ਰਿਹਾ ਬੜੀ ਇੰਟਰਸਟਿੰਗ ਇੱਕ ਜਿਹੜਾ ਗਵਰਨਮੈਂਟ ਟੂ ਬਿਜ਼ਨਸ ਵਿਚ ਇਨਸੈਂਟਿਵ ਹੁੰਦੇ ਆ ਜਾਂ ਕੋਈ ਵੀ ਉਹਨਾਂ ਦੇ ਇਸ਼ੂਜ਼ ਹੁੰਦੇ ਆ ਪਿਛਲੇ ਕੁਝ ਟਾਈਮ ਚ ਅਸੀਂ 85% ਰਿਜ਼ੋਲਵ ਕਰ ਚੁੱਕੇ ਹਾਂ ਉਹ ਜਿਹੜੇ 15% ਰਹਿ ਗਏ ਆ ਉਹ ਰਿਜ਼ੋਲਵ ਹੋ ਜਾਣਗੇ ਕੁਝ ਨਵੇਂ ਆ ਜਾਂਦੇ ਕੁਝ ਪੁਰਾਣੇ ਹੋ ਜਾਂਦੇ ਬਟ ਤੁਸੀਂ ਇਹ ਸਮਝੋ ਕਿ ਹੁਣ ਉਹ ਅਪ ਟੂ ਡੇਟ ਅਪ ਟੂ ਡੇਟ ਹੈਗੇ ਆ ਜਿਹੜੇ ਉਹ ਇਸ਼ੂ ਬਾਕੀ ਅਸੀਂ ਅੱਜ ਜਿਹੜੇ ਇੰਡਸਟਰੀਲਿਸਟ ਭਰਾਵਾਂ ਨੂੰ ਮਿਲ ਰਹੇ ਆ ਉਹਨਾਂ ਨੂੰ ਪੁੱਛਾਂਗੇ ਉਹਨਾਂ ਦੇ ਜੋ ਵੀ ਸੁਜੈਸ਼ਨਸ ਹੋਣਗੇ ਉਹ ਅਸੀਂ ਉਨਾ ਦੇ ਸੋਲਿਊਸ਼ਨ ਲਰਪਾ ਸਰ ਥੈਂਕ ਯੂ ਤੁਸੀਂ ਇਹ ਲੈਣੇ ਟਾਪਿਕ ਤੇ ਅਕਾਦਮੀਕ ਡਿਸਕਿਊਸ਼ਨ ਨੂੰ ਨੰਦਾ ਜਿਹੜਾ ਟਾਪਿਕ ਲੁਧਿਆਣਾ ਦੇ ਸਭ ਤੋਂ ਵੱਡੀ ਮੈਨੂੰ ਲੱਗਦਾ ਹੈ ਕਿ ਇੱਥੇ ਦੀ ਮੰਗ ਰਹਿੰਦੀ ਹੈ ਸਪੈਸ਼ਲੀ ਸਟੈਂਡ ਦੇ ਰਹਿੰਦੇ ਨੇ ਦੇਖੋ ਜੀ ਮਿਕਸ ਲੈਂਡ ਯੂਜ਼ ਦੀ ਜਦੋਂ ਇਹ ਮਾਸਟਰ ਪਲਾਨ ਬਣਿਆ ਸੀ ਉਦੋਂ 15 ਸਾਲ ਦਿੱਤੇ ਗਏ ਸੀ ਇੰਡਸਟਰੀ ਨੂੰ ਮੂਵ ਕਰਨ ਲਈ ਬਟ ਉਹ ਹੋਏ ਨਹੀਂ ਉਸ ਤੋਂ ਬਾਅਦ ਮੇਰੇ ਕਹੇ ਪੰਜ-ਪੰਜ ਸਾਲ ਕਰਕੇ ਦੋ ਤਿੰਨ ਵਾਰੀ ਐਕਸਟੈਂਸ਼ਨਾਂ ਹੋ ਚੁੱਕੀਆਂ ਜਿਹੜੀ ਅਗਲੀ ਐਕਸਟੈਂਸ਼ਨ ਹੈ ਉਹ ਵੀ ਅਸੀਂ ਮਤਲਬ ਕਿ ਕਰ ਰਹੇ ਆ ਪਰ ਇਹਦਾ ਮੈਨੂੰ ਲੱਗਦਾ ਕੋਈ ਲੌਂਗ ਟਰਮ ਸੋਲੂਸ਼ਨ ਲੱਭਣਾ ਪਊਗਾ ਹਰ ਵਾਰੀ 5 ਸਾਲ ਦੀ ਐਕਸਟੈਂਸ਼ਨ ਜਾਂ 3 ਸਾਲ ਦੀ ਐਕਸਟੈਂਸ਼ਨ ਇਸ ਨੋਟ ਅ ਸੋਲੂਸ਼ਨ ਉਹ ਆਲਰੇਡੀ ਅਸੀਂ ਡਿਸਕਸ ਕਰ ਰਹੇ ਆ ਜਦੋਂ ਉਹਦੇ ਤੇ ਕੋਈ ਫੈਸਲਾ ਹੋਏਗਾ ਤਾਂ ਮੈਂ ਦੱਸ ਦਵਾਂ ਸਰ ਜੀ ਉਹ ਆ ਵੀ ਹੋ ਚੁੱਕਾ ਹੈ ਕੋਈ ਇੰਟਰਸਟ ਨਹੀਂ ਆਦਾ ਆਪ ਜੀ ਦਾ ਪੰਜਾਬ ਦਾ ਹੋ ਚੁੱਕਾ ਨਹੀਂ ਕਰਦੇ ਕੋਈ ਤੁਹਾਡੇ ਕੋਈ ਟਾਰਗੇਟ ਹੈ Rao ji ਸਰ ਇਹ ਤਾਂ ਕਿ ਸਾਡਾ ਨਾ ਜਿਹੜਾ ਪੋਰਟਲ ਹੈ ਇਹ ਅਸ ਬਿਲਕੁਲ ਸਰ 1 ਮਿੰਟ ਕੋਈ ਗੱਲ ਨਹੀਂ ਇਹ ਦੇਖੇ ਦੱਸ ਦਿੰਦੇ ਜੀ ਸਾਰਾ ਕੁਝ ਚੌਂਕ ਲਾ ਦੇ ਮੈਨੂੰ ਐਗਜ਼ੈਕਟਲੀ ਦੱਸ ਦੇ ਹੋਰ ਦੱਸੋ ਅਹਿਮਦ ਸਾਹਿਬ ਆ ਗਿਆ ਅਧੂਰ ਫਲ ਦੇ ਵਿੱਚ ਨਾ ਕੋਈ ਲਾਈਨ ਵਿੱਚ ਪੱਛੇ ਨਹੀਂ ਹੋਣਾ ਕੋਲੋਂ ਨਹੀਂ ਕਿਸ ਤਰ੍ਹਾਂ ਦੇ ਪ੍ਰਭਾਵ ਕੀਤੇ ਜਾਂਦੇ ਦੇਖੋ ਐਸ ਫਾਰ ਐਸ ਉਹਨਾਂ ਦੀ ਮੈਂ ਹਲੇ ਡਿਪਾਰਟਮੈਂਟ ਵੈਸੇ ਲਿਖਤਾ ਨਹੀਂ ਕਿਉਂਕਿ ਜਦੋਂ ਦਾ ਮੈਨੂੰ ਅਨਾਉਂਸ ਹੋਇਆ ਪਰ ਦੋ ਦਿਨ ਪਹਿਲਾਂ ਦਾ ਮੈਂ ਇੱਕ ਦੇ ਨੰਮਰੇ ਸਰ ਇੱਕ ਦੇ ਜਲੰਧਰ ਇਹੀ ਕਰ ਰਿਹਾ ਹਲੇ ਤਾਂ ਮੈਂ ਕੋਈ ਪਹਿਲੀ ਮੀਟਿੰਗ ਕੀਤੀ ਵੀ ਨਹੀਂ ਮੇਰੀ ਪਹਿਲੀ ਮੀਟਿੰਗ ਕੱਲ ਹੈ ਚੰਡੀਗੜ੍ਹ ਬਟ ਹਿਊਮਨ ਸੇਫਟੀ ਵਿਲ ਬੀ ਸ਼ੁੱਡ ਬੀ ਟਾਪ ਪ੍ਰੀਅਰਟੀ ਕੁਝ ਹੋਰ ਹੋਵੇ ਨਾ ਹੋਵੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇਹੋ ਜਿਹਾ ਇਨਸੀਡੈਂਟ ਦੁਬਾਰਾ ਨਹੀਂ ਹੋਣ ਦਵਾਂਗੇ ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਇਹ ਮੈਨੂੰ ਇਨਸੀਡੈਂਟ ਦਾ ਪਤਾ ਵੀ ਨਹੀਂ ਸੀ ਮੈਂ ਲੁਕ ਕਰੂੰਗਾ ਜੇ ਕਿਸੇ ਦੀ ਅਲਗਰਜ਼ੀ ਨਾਲ ਹੋਇਆ ਉਹਦੇ ਤੇ ਐਕਸ਼ਨ ਵੀ ਲਿੱਤਾ ਜਾਏ ਦੇਖੋ ਮੈਂ ਸਾਰਿਆਂ ਨੂੰ ਇੱਕੋ ਰਿਕਵੈਸਟ ਕਰਦਾ ਬਿਜਲੀ ਵਿਭਾਗ ਦੇ ਸਵਾਲਾਂ ਲਈ ਅਗਲੀ ਵਾਰੀ ਲਈ ਛੱਡ ਦਿਓ ਹਲੇ ਆਈ ਐਮ ਨਾਟ ਪ੍ਰਿਪੇਅਰਡ ਕਿਉਂਕਿ ਮੈਂ ਹਲੇ ਜੁਆਇਨ ਨਹੀਂ ਕੀਤਾ ਫਿਲਮ ਸਿਟੀ ਫਿਲਮ ਸਿਟੀ ਨਾਲ ਨਹੀਂ ਹੋਵੇ ਦੱਸੋ ਜੀ ਤੁਹਾਡੇ ਸਵਾਲ ਆ ਰਹੇ ਫਿਲਮ ਸਿਟੀ ਇਨ ਪ੍ਰੋਗਰੈਸਰ ਕੰਮ ਚੱਲ ਰਿਹਾ ਸਰ ਜੇ ਮਤਲਬ ਕਿ ਇਹ ਟੈਟ ਸੀਰਸ ਜੀ ਸਟਿਲ ਇਨ ਉਹ ਕਹਿੰਦੇ ਇਨ ਪ੍ਰੋਗਰੈਸ ਹੈ ਪਰ ਮੈਂ ਅਪਡੇਟਡ ਇਨਫੋਰਮੇਸ਼ਨ ਤੁਹਾਨੂੰ ਦੇ ਦਾਂਗੇ ਜਿਹੜਾ ਟੈਕਸਟਾਈਲ ਪਾਰਕ ਉਹ ਤਾਂ ਸ਼ੈਲਵ ਕਰ ਹੀ ਦਿੱਤਾ ਉਹਨੇ ਬੰਨਾ ਹੁਣੋਂ ਫੋਰੈਸਟ ਨੂੰ ਵੇਚ ਪਈ ਹੈ ਸਾਰੀ ਲੱਗੀ ਠੀਕੋ ਸਜੀਤ ਸਰ ਇੱਕ ਪੁਆਇੰਟ ਤਰੀਕਾ ਦਿੰਦੀ ਹੈ ਕਿ ਮੰਗ ਰਹਿੰਦੀ ਹੈ ਇਸ ਆਫ ਗੂਡ ਬਿਜ਼ਨਸ ਪਰ ਇਹਨਾਂ ਦੇ ਆਨਲਾਈਨ ਪਲੇਟਫਾਰਮ ਦੇ ਵਿੱਚ ਕਿਹੜੀ ਜਿਹੜੀ ਸਕੀਮਾ ਅਨਾਉਂਸ ਕੀਤੀ ਜਾਂਦੀ ਨੇ ਉਹਦੇ ਵਿੱਚ ਰੌਂਗ ਰਿਸਪੌਂਸ ਐਰ ਉਹ ਨਹੀਂ ਰੀਸੀਵ ਹੁੰਦੇ ਹਾਲੇ ਵੀ ਜਿਹੜੇ ਆਨ ਹੈ ਉਹ ਇਫੈਕਟਿਵ ਨਹੀਂ ਹੈ ਬਿਲਕੁਲ ਗਲਤ ਹੈ ਜਿਹੜਾ ਇਹ ਅਸੀਂ ਨਵਾਂ ਸਿਸਟਮ ਹੈ ਹੁਣੇ ਅਨਾਉਂਸ ਕੀਤਾ ਈਜ਼ ਆਫ ਡੂਇੰਗ ਬਿਜ਼ਨਸ ਉਹਦੇ ਜਿਹੜਾ ਪੂਰਾ ਹੈਗਾ ਔਰ ਤੁਹਾਨੂੰ ਮੈਂ ਹੁਣੇ ਦੱਸਿਆ ਗਵਰਨਮੈਂਟ ਟੂ ਬਿਜ਼ਨਸ ਵੀ ਜਿਹੜੇ ਅਪਰੂਵਲ ਸੀ ਜਿਹੜੇ ਸੁਜੈਸ਼ਨ ਕੋਈ ਵੀ ਕੰਮ ਪੈਂਡੈਂਸੀ 85% ਰਿਜ਼ੋਲਵ ਹੋ ਚੁੱਕੇ ਜੇ ਕੋਈ ਇੰਡੀਵਿਜੂਅਲ ਕੇਸ ਹੈ ਉਹਨਾਂ ਨੂੰ ਕੋ ਮੈਨੂੰ ਦੱਸਣ ਇਟ ਵਿਲ ਬੀ ਟੇਕ